ਉਹ ਰੋਕਣਗੇ ਸਾਨੂੰ ਯਾਰ ਸਤਾ ਨਹੀਂ ਯਾਤਰਾ ਤਿਰੰਗਾ ਸਾਡਾ ਏ ਇਹ ਮਤਲਬ ਬਣਦੀ ਹੈ ਬਾਤ ਤੁਸੀਂ ਵੀ ਉਹੀ ਕੰਮ ਕਰਦੇ ਹੋ ਵੀ ਤਿਰੰਗਾ ਲਾ ਕੇ ਦੇਸ਼ ਦੇ ਤਿਰੰਗੇ ਨੂੰ ਤੁਸੀਂ ਤੁਸੀਂ ਤਿਰੰਗੇ ਨੂੰ ਰੁਹਾ ਲੈ ਮਾ ਕਰ ਜਾ ਅਖੜਾ ਮੈਂ ਤਾਂ ਯਾਰ ਸਾਹਮਣੇ ਏਡਾ ਵੱਡਾ ਬੰਦਾ 5.5 ਫੁੱਟ 6 ਫੁੱਟ ਦਾ ਲੈ ਨਹੀਂ ਆਇਆ ਚਾਕੀ ਦੇ ਉੱਤੇ ਖੜਾ ਮੈਂ ਕੋਈ ਲੋਕੇ ਦਾ ਕਾਲੇ ਸ਼ੀਸ਼ੇ 'ਚ ਤਾਂ ਮੈਂ ਬੈਠਾ ਨਹੀਂ ਠੀਕ ਹੈ ਨਾ ਤੇ ਜੇ ਇੰਨਾ ਹੀ ਸੀਗਾ ਤਾਂ ਰੋਕ ਲਾਦਾ ਮੈਂ ਸ਼ੱਕ ਨਹੀਂ ਦਾ ਜਵਾਬ ਦੇ ਨਹੀਂਗਾ ਸ਼ਕਨੀ ਦਾ ਰੋਲ ਤੁਹਾਨੂੰ ਪਤਾ ਵੀ ਕੀ ਰਿਹਾ ਹਮੇਸ਼ਾ ਹੀ ਉਹੀ ਰੋਲ ਉਹਦਾ ਜਾਂਦਾ ਚਲ ਗੱਲ ਇਹ ਬਰਸਾਤੀ ਟੱਡੂਆ ਨਿਕਲ ਕੇ ਆਇਆ ਤਾਜ਼ਾ ਤਾਜ਼ਾ ਹੁਣ ਸਾਡੇ 4-5 ਸਾਲ ਬਾਅਦ ਠੀਕ ਹੈ ਪਹਿਲਾਂ ਤਾਂ ਅਜੇ ਤਾਂ ਰਹਿਿਆ ਨਹੀਂ ਸੀ ਕੁੰਭ ਕਰ ਲਈ ਮੈਂ ਤਾਂ ਹੀ ਕਿਹਾ ਜੇ ਸ਼ਕਨੀ ਜਿਹੜੇ ਮੈਨੂੰ ਕਿਹਾ ਠੀਕ ਹੈ ਤਿਰੰਗਾ ਸਾਡਾ ਏ ਚਮਤਕਾਰੀਆਂ ਵਾਲਾ ਤੁਸੀਂ ਵੀ ਉਹੀ ਕੰਮ ਕਰਦੇ ਹੋ ਵੀ ਤਿਰੰਗਾ ਲਾ ਕੇ ਦੇਸ਼ ਦੇ ਤਿਰੰਗੇ ਨੂੰ ਤੁਸੀਂ ਨਾਲੇ ਤਰੰਗੇ ਯਾਤਰਾ ਇਹ ਤਰੰਗੇ ਨੂੰ ਸਾਡੇ ਵੇਚ ਰਹੇ ਨੇ ਹਿੰਦੁਸਤਾਨੀ ਤਰੰਗੇ ਨੂੰ ਅੱਜ ਇਹ ਨਹੀਂ ਰਾਜਨੀਤੀ ਯਾਤਰਾ ਸੀ ਇਹ ਤੇ ਆਪਾਂ ਦੂਜਾ ਲੈ ਕੇ ਜਾਂਦੇ ਆਪਣਾ ਕਾਗਜ਼ ਦਾ ਜਿਹੜਾ ਵੀ ਇਹਨਾਂ ਪੰਜਾ ਪੰਜਾ ਜਿਹੜਾ ਕੂਨੀ ਪੰਜਾ ਹੈਗਾ ਉਹ ਲੈ ਜਾਂਦੇ ਜਿਨ੍ਹਾਂ ਨਾਲ ਨਾਲ ਧੰ ਲੋਕਾਂ ਦੇ ਘੋਟੇ ਨੇ ਇੰਨੀ ਦੇਰ ਤੇ ਤਰੰਗਾ ਸਾਡਾ ਏ ਤਾਂ ਜੰਤਕਾਰੀ ਆਵਾਜ਼ ਮਤਲਬ ਪ੍ਰਗਤੀ ਆਵਾਜ਼ ਤੁਸੀਂ ਵੀ ਉਹੀ ਕੰਮ ਕਰਦੇ ਹੋ ਵੀ ਤਿਰੰਗਾ ਲਾ ਕੇ ਦੇਸ਼ ਦੇ ਤਿਰੰਗੇ ਨੂੰ ਤੁਸੀਂ ਤੁਸੀਂ ਤਿਰੰਗੇ ਨੂੰ ਰੋਹ ਲੈ ਆ ਸੁਣ ਲੋ ਕੋਈ ਨਹੀਂ ਨੁਕਸਾਨ ਦਾ ਜਿਹੜੀ ਚਾਕੀ ਦਾ ਦਬਾਤ ਕਿਦੇ ਸੋ ਚਾਕੀ ਕੱਢ ਰੇ ਇੱਥੇ ਸਰਕਾਰ ਆਓ ਜੀ ਬਿਲਕੁਲ ਨਹੀਂ ਚਾਹੀਦੀ ਪੰਜਾਬ ਦੀ ਚਾਕੀ ਆ ਉਹਨੂੰ ਅਸੀਂ ਕਿਸੇ ਨੂੰ ਨਹੀਂ ਰੋਕ ਸਕਦੇ ਰੋਕੇਗਾ ਉਹ ਵੀ ਤਿਰੰਗੇ ਨਾਲ ਯਾਤਰਾ ਨਹੀਂ ਕਦੀ ਕਿਹੜੇ ਪਹਿਲੀ ਗੱਲ ਮੈਂ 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 ਇੱਕ ਮਿੰਟ ਮੈਂ ਸ਼ਕਨੀ ਦਾ ਜਵਾਬ ਦੇ ਨਹੀਂਗਾ ਹਾਂ ਸ਼ਕਨੀ ਦਾ ਰੋਲ ਤੁਹਾਨੂੰ ਪਤਾ ਵੀ ਕੀ ਰਿਹਾ ਹਮੇਸ਼ਾ ਹੀ ਸ਼ਕਨੀ ਰੋਕੂ ਕਿਲਾ ਤੇ ਚਾਰ ਪੁੱਛ ਕੇ ਕੱਢੀ ਜਾਂਦਾ ਇਹਨਾਂ ਨੂੰ ਨਹੀਂ ਨਹੀਂ ਮੈਂ ਨਹੀਂ ਕਹਿੰਦਾ ਉਸ ਦਾ ਉਹਨਾਂ ਦਾ ਹੱਕ ਆ ਮੈਂ ਕਰ ਗਿਆ ਖੜਾ ਮੈਂ ਤਾਂ ਯਾਰ ਸਾਹਮਣੇ ਏਡਾ ਵੱਡਾ ਬੰਦਾ 5.5 ਫੁੱਟ 6 ਫੁੱਟ ਦਾ ਲੈਰ ਨਹੀਂ ਆਇਆ ਝਾਕੀ ਦੇ ਉੱਤੇ ਖੜਾ ਮੈਂ ਕੋਈ ਲੋਕੇ ਦਾ ਕਾਲੇ ਸ਼ੀਸ਼ੇ ਤਾਂ ਮੈਂ ਬੈਠਾ ਨਹੀਂ ਹਾਂ ਠੀਕ ਹੈ ਨਾ ਤੇ ਜੇ ਇੰਨਾ ਹੀ ਸੀਗਾ ਤਾਂ ਰੋਕ ਲੰਦਾ ਸਕਣੀ ਕਹਿ ਕੇ ਗਏ ਨੇ ਫਿਰ ਗੱਲ ਇਹ ਆ ਗੱਲ ਇਹ ਆ ਗੱਲ ਇਹ ਆ ਬਰਸਾਤੀ ਟੱਟੂਆ ਨਿਕਲ ਕੇ ਆਇਆ ਤਾਇਆ ਤਾਇਆ ਹੁਣ ਸਾਢੇ 4 4.5 ਸਾਲ ਬਾਅਦ ਬਾਹਰ ਠੀਕ ਹੈ ਪਹਿਲਾਂ ਤਾਂ ਅਜ ਤਾਂ ਰਹਿ ਰਹੀ ਸੀ ਕੰਬ ਕਰ ਲਈ ਮੈਂ ਤਾਂ ਹੀ ਕਿਹਾ ਜੇ ਸਕਣੀ ਜਿਹੜੇ ਮੈਨੂੰ ਕਿਹਾ ਠੀਕ ਹੈ ਆਮ ਆਦਮੀ ਹੈ 3001 ਕਹਿੰਦੇ ਗੱਡੀ ਦਾ ਨੰਬਰ ਲੈ ਗਿਆ ਜਾਨੀ ਹੈਗਾ ਮੇਰਾ ਆਦਮੀ ਆਦਮੀ ਜਦੋਂ ਕਾਂਗਰਸ ਸੀਗਾ ਮੇਰੇ ਕੋਲ ਉਹਦਾ ਨੰਬਰ ਆ ਇਹ ਠੀਕ ਹੈ ਚੈੱਕ ਕਰਾ ਲਓ ਮੇਰਾ ਆਰਟੀਆਚੋ ਅਕਾਊਂਟ 2002 ਦਾ ਮੇਰੇ ਕੋਲ ਇੱਕ ਨੰਬਰ ਆ ਮੈਂ 5 ਗੱਡੀਆਂ ਬਦਲੀਆਂ ਨੇ ਬਦਲ ਕੇ ਨੰਬਰ ਉਹ ਸੀ ਕੌਣ ਰੋਕਣਾ ਇਹ ਨਾਲੇ ਤਰੰਗਾ ਯਾਤਰਾ ਇਹ ਤਰੰਗੇ ਨੂੰ ਸਾਡੇ ਨੂੰ ਵੇਚ ਰਹੇ ਨੇ ਹਿੰਦੁਸਤਾਨੀ ਤਰੰਗੇ ਨੂੰ ਅੱਜ ਇਹ ਨਾ ਦੀ ਰਾਜਨੀਤੀ ਯਾਤਰਾ ਸੀ ਜੀ ਤੇ ਆਪ ਦਾ ਦੂਜਾ ਲੈ ਕੇ ਜਾਂਦੇ ਆਪਣਾ ਕਾਂਗਰਸ ਦਾ ਜਿਹੜਾ ਵੀ ਇਹਨਾਂ ਪੰਜਾ ਪੰਜਾ ਜਿਹੜਾ ਕੂਨੀ ਪੰਜਾ ਹੈਗਾ ਉਹ ਲੈ ਜਾਂਦੇ ਜਿਨ੍ਹਾਂ ਨਾਲ ਨਾਲੇ ਧੰਮ ਲੋਕਾਂ ਦੇ ਘੋਟੇ ਨੇ ਇੰਨੀ ਦੇਰ ਤੇ ਉਹ ਪੰਜੇ ਦਾ ਲੈ ਕੇ ਜਾਂਦੇ ਕਿਉਂ ਸਾਡੇ ਪੰਜੇ ਨਾਲ ਚੰਡੀਗੜ੍ਹ ਤੇ ਸਮਝੌਤਾ ਹੋ ਗਿਆ ਵਿਧਾਇਕ ਸਾਹਿਬ ਜਿਹੜਾ ਹੋ ਗਿਆ ਜਿਹੜਾ ਕਿਹੜਾ ਹੋ ਗਿਆ ਸਮਝੌਤਾ ਅੱਜ ਅੱਜ ਕੋਈ ਮੇਰ ਦੀ ਚੋਣ ਹੋਗੀ ਅੱਜ ਕੋਈ ਮੇਰ ਦੀ ਚੋਣ ਹੋਗੀ ਉਹ ਛੱਡੋ ਜੀ ਅਜੇ ਜਦੋਂ ਹੋਊਗੀ ਉਸ ਦਿਨ ਗੱਲ ਕਰਾਂਗੇ ਅਸੀਂ ਇਹਨਾਂ ਨਾਲ ਇਹਨਾਂ ਨਾਲ ਕਰਾਂਗੇ ਬਿਲਕੁਲ ਮੈਂ ਤਾਂ ਸ਼ਰੀਆਮ ਅੱਜ ਵੀ ਕਰ ਰਿਹਾ ਪਹਿਲਾਂ ਵੀ ਮੇਰਾ ਤਾਂ ਖੁੱਲਾ ਆਇਆ ਵੀ ਇਹਦਾ ਕਿਸੇ ਕਾਂਗਰਸ ਨਾਲ ਸਮਝੌਤਾ ਨਹੀਂ ਕਰਾਂਗੇ ਕਿਸੇ ਕੀਮਤ ਤੇ ਵੀ ਓਏ ਉਹੀ ਜਾਖੜ ਸਾਹਿਬ ਨੇ ਜਿਵੇਂ ਕਹਤਾ ਟੁਕੜਾ ਟੁਕੜਾ ਪਾਰਟੀ ਆ ਇਹਨਾਂ ਦੇ ਕਿੰਨੇ ਦਾ ਖਸਮ ਨੇ ਇਹਨਾਂ ਨੂੰ ਮੰਨਿਆ ਇਹਨਾਂ ਦਾ ਅਸਲੀ ਡੈਡੀ ਕਹਣਾ ਸੰਤਾ ਅਜੇ ਤੱਕ ਕੋਈ ਨਹੀਂ ਹੋਈ ਪਤਾ ਲੱਗਿਆ ਅਜੇ ਤੱਕ ਅਸੀਂ ਭੱਜ ਗਏ ਆਏ ਆ ਕੋਈ ਲਲਕਾਰ ਕੇ ਗਏ ਨੇ ਮੂਰੇ ਮੋਟਰਸਾਈਕਲ ਕਾਇਆ ਗੱਡੀ ਤੇ ਮੈਂ ਆ ਖੜਾ ਸੀ ਮਾ ਦਾ ਪੁੱਤ ਸਰਿਆਮ ਸਰਿਆ ਬਾਜ਼ਾਰ ਚ ਕੱਲਾ ਖੜਾ ਇਹਦੇ ਨਾਲ ਤਾਂ ਜੈਡ ਪਲੱਸ ਆ ਮੇਰੇ ਨਾਲ ਤਾਂ ਵਿਚਾਰਿਆ ਚਾਰ ਆ ਫਾਂਗੜੇ ਜੇ ਨੇ ਸ਼ਰੀਫ ਜੱਟ ਮੇਰੇ ਫੁੱਲ ਸਾਈ ਵਿਚਾਰੇ ਗਰੀਬ ਉਹਦੇ ਨਾਲ ਤਾਂ ਜੈਡ ਪਲੱਸ ਹੀ ਉਹਨੂੰ ਮੇਰੇ ਤੋਂ ਕਾਹਦਾ ਡਰ ਲੱਗਦਾ ਯਾਰ ਖੜ ਜਾਂਦਾ ਮੇਰੇ ਕੋਲ ਹੀ ਇੱਥੇ ਖਾਂਦਾ ਪੀਂਦਾ ਰਿਆ ਹੁਣ ਤੱਕ ਠੀਕ ਹੈ ਤੇ ਇੱਥੇ ਅਸੀਂ ਜਵਾਨ ਕੀਤਾ ਇਹਨੂੰ ਅਸੀਂ ਇਹ ਯਾਤਰਾ ਲੋਗਾਂ ਦੇ ਨਾਲ ਆ ਲੋਗਾਂ ਦੀ ਯਾਤਰਾ ਜਿੱਦਣ ਨੂੰ ਸਾਨੂੰ ਲੋਕ ਲਿਜਾ ਰਹੇ ਅਸੀਂ ਜਾ ਰਹੇ ਕਿਸੇ ਤੋਂ ਵੀ ਰਾਜਨੀਤੀ ਨਹੀਂ ਹੈਗੀ ਇਸ ਵਿੱਚ ਯਾਰ ਇਹ ਚ ਰਾਜਨੀਤੀ ਕਾਦੀ ਇਹ ਤਾਂ ਮੇਰੇ ਮੇਰਾ ਤਾਂ ਪਹਿਲਾਂ ਦਾ ਪ੍ਰੋਗਰਾਮ ਲਿਆ ਹੋਇਆ ਸੀਗਾ ਅੱਜ ਤਾਂ ਇਹ ਤਾਂ ਇਹਨਾਂ ਨੂੰ ਸੋਚਣਾ ਚਾਹੀਦਾ ਅਸੀਂ ਕਬਲੇ ਆਣੂ ਬਈ ਤੁਸੀਂ ਤੁਸੀਂ ਸਾਡੀ ਯਾਤਰਾ ਦੇ ਵਿੱਚ ਖੱਲਲ ਪਾਇਆ ਜੇ ਅਸੀਂ ਮਾੜੀ ਟੈਨਸ਼ਨ ਦੇ ਹੋਈਏ ਤੇ ਇਹ ਅੱਜ ਸਾਨੂੰ ਇਹ ਹੀ ਪਤਾ ਕਿ ਕੋਈ ਜਿਹੜੇ ਕਾਰਕਸ ਨੂੰ ਹੀ ਤਾਲਾ ਲਾਇਆ ਨਕਲ ਨਕਲਾਇਆ ਤੇ ਨਹੀਂ ਇਹ ਪੁੱਛੋ ਇਹਨੂੰ ਬੰਦਬੁੱਧੀ ਬੱਚੇ ਨੂੰ ਇਹ ਬਣਾਇਆ ਕਿਨੇ ਸੀ ਕਾਰਕਸ ਇਹ ਇਹਨਾਂ ਨੇ ਬਣਾਇਆ ਸੀ ਤੇ ਆਪ ਹੀ ਬਣਾ ਕੇ ਆਪ ਹੀ ਤਾਲੇ ਲਾਣੇ ਇਹਨਾਂ ਨੇ ਐਸੇ ਹੀ ਸੋਚ ਲੋ ਇਹਨਾਂ ਦੀ ਜਿਹੜੀ ਸੰਤੁਲਨ ਦਿਮਾਗੀ ਸੰਤੁਲਨ ਕਿੰਨਾ ਖੈਗਾ ਠੀਕ ਹੈ ਨਾ ਪਰ ਗੋਗੀ ਜੀ ਕਿਤੇ ਨਾ ਕਿਤੇ ਰਾਜਨੀਤੀ ਦਾ ਅਕਸ ਨਹੀਂ ਵਿਗੜੇ ਗਿਆ ਇਹਦੇ ਨਾਲ ਜੋ ਅੱਜ ਰਮਨਦੀਪ ਬਿੱਟੂ ਨੇ ਕਿਤੇ ਤੁਹਾਡੀ ਗੱਡੀ ਦੇ ਮੂਰੇ ਮੋਟਰਸਾਈਕਲ ਲਗਾਇਆ ਔਰ ਬਿਆਨਵਾਜੀ ਕੀਤੀ ਦੇਖੋ ਗੱਲ ਇਹ ਆ ਇਸੇ ਗੱਡੀ 'ਚ ਰਮਨਦੀਪ ਸਿੰਘ ਬਿੱਟੂ ਬੈਠ ਕੇ ਮੇਰੇ ਵਰਗੀ ਹੈਟ ਪਾ ਕੇ ਸ਼ਾਮ ਨੂੰ ਈਵਨਿੰਗ ਵਕਤੇ ਜਾਂਦਾ ਦਾ ਯੂਨੀਵਰਸਿਟੀ ਅੱਜ ਜੋ ਮੇਰੀ ਗੱਡੀ ਦਾ ਉਹ ਨੰਬਰ ਯਾਦ ਆ ਗਿਆ ਮੇਰੇ ਕੋਲ ਤਾਂ 15 ਗੱਡੀਆਂ ਨੇ ਯਾਰ ਇੱਕ ਨਹੀਂ ਹੈਗੀ ਮੇਰੇ ਕੋ ਸਪੋਰਟਸ ਵੀ ਨੇ ਬਿਲਕੁਲ ਵਿਂਟੇਜ ਵੀ ਨੇ ਮੇਰੇ ਕੋ ਕਲਾਸਿਕ ਵੀ ਨੇ ਮੇਰੇ ਕੋ 15 ਵੀ ਮੋਟਰਸਾਈਕਲ ਵੀ ਨੇ ਸਕੂਟਰ ਵੀ ਨੇ ਮੈਨੂੰ ਤਾਂ ਸ਼ੌਕ ਆ ਯਾਰ ਮੈਂ ਸ਼ੌਕ ਨਾਲ ਜਿੰਨਾ ਯਾਰ ਮੇਰੇ ਆਪਣੇ ਨੇ ਹੈ ਇਸ ਪਾਸੇ ਮੈਂ ਕਿ ਜਿੰਦਾਬਾਦ ਇਸ ਪਾਸੇ ਨੂੰ ਤੋਂ ਕੋਈ ਨਹੀਂ ਇਹਨਾਂ ਨੇ ਸ਼ਰਤ ਕੀਤੀ ਆ ਇਹਨਾਂ ਨੂੰ ਪਤਾ ਸੀ ਆ ਵੀ ਗੋਗੀ ਦੀ ਇੱਥੋਂ ਅੱਜ ਅਚਾਕ ਹੀ ਨਿਕਲਨੀ ਆ ਪੰਜਾਬ ਸਰਕਾਰ ਕੱਟ ਰਹੀ ਆ ਪਹਿਲਾਂ ਤੋਂ ਹੀ ਰੂਟ ਤੈਅ ਕੀਤਾ ਹੋਇਆ ਸੀ ਅਸੀਂ ਇਹਨਾਂ ਕੋਲ ਐਨਓਸੀ ਹੈਗੀ ਆ ਇਹਨਾਂ ਕੋਲ ਰੂਟ ਪਰਮਿਟ ਹੈਗਾ ਜੇ ਹੈਗਾ ਤਾਂ ਦੱਸੋ ਉਹਨਾਂ ਨੇ ਵਾਇਰਲ ਦੇ ਕਹਿੰਦੇ ਅਸੀਂ ਸਾਹਿਬ ਉਹ ਯਾਰ ਝੂਠੇ ਬੰਦੇ ਨੇ ਝੂੜਦਾ ਇਹ ਵੇਲੇ ਠੇਕਾ ਲਿਆ ਹੋਇਆ ਟੱਕ ਦਿੱਲੀੋਂ ਭਰ ਲਿਆਂਦਾ ਡੋਲਦਾ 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 ਇੱਥੇ ਡੁੱਲੀ ਜਾਂਦਾ ਪਿੰਡਾਂ ਚ ਸੀਸੀ ਵਾਲੇ ਕਹਿੰਦੀ ਕਿ ਇਹ ਦੱਸੋ ਜਿਹੜਾ ਨੇ ਪਿੰਡ ਚ ਗੋਦ ਲਿਆ ਸੀ ਉੱਥੇ ਤਾਂ ਜਾਵੇ ਯਾਰ ਨਾ ਕਦੀ ਇਹ ਉੱਥੇ ਗਿਆ ਮੇਰਾ ਰੂਟ ਵੀ ਮੇਰੇ ਕਹਿੰਦਾ ਅੱਜ ਹੀ ਫਾਈਨਲ ਹੋਇਆ ਜੀ ਮੇਰਾ ਰੂਟ ਤਾਂ ਭਾਈ ਸਾਹਿਬ ਇਹ ਪੰਜਾਬ ਸਰਕਾਰ ਦਾ ਰੂਟ ਇੱਕ ਦਿਨ ਚ ਨਹੀਂ ਫਾਈਨਲ ਹੁੰਦਾ ਸੀਐਮਓ ਦੇ ਵਿੱਚੋਂ ਅਪਰੂਵਲ ਲੈਣੀ ਪੈਂਦੀ ਆ ਮੈਂ ਭਾਗਾਂ ਨਾਲ ਲੱਗਿਆ ਮਾਨ ਸਾਹਿਬ ਨੇ ਮੈਨੂੰ ਪਿਆਰ ਕਰਤਾ ਮੈਨੂੰ ਪਹਿ ਜੱਗ ਜਾਈਗੀ ਜੱਗ ਪੂਰੇ ਪੰਜਾਬ ਚ ਅਲਗ ਅਲਗ ਚਲੇਗੀ ਮੇਰੇ ਹਲਕੇ ਚੋਂ ਨਿਕਲ ਕੇ ਫਿਰ ਨਾਰਥ ਚ ਜਾਏਗੀ ਨਾਰਥ ਦੇ ਸੈਂਟਰ ਚ ਜਾਏਗੀ ਫਿਰ ਈਸਟ ਚ ਜਾਏਗੀ ਸਭ ਪਾਸੇ ਜਾਏਗੀ ਠੀਕ ਹੈ ਔਰ ਇਹ ਮਰਦਬੱਦੀ ਬੱਚੇ ਨੂੰ ਸਮਝਾਓ ਕਿ ਤੈਨੂੰ ਪਾਈ ਕਿਸੇ ਨੇ ਵੋਟਾਂ ਨਹੀਂ ਪਾਣੀਆਂ ਤੂੰ ਕੋਈ ਦਾਲ ਚੀਨੀ ਦੀ ਕਰਿਆਨੇ ਦੀ ਦੁਕਾਨ ਖੋਲ ਲੰਬਣੀ ਲਾਚੀ ਦੇ